ਰੂਪਨਗਰ ਦੇ ਦਸ਼ਮੇਰ ਦਸ਼ਮੇਸ਼ ਕਲੱਬ ਵਿੱਚ ਬੱਤੀਵਾਂ ਸਾਲਾਨਾ ਹਾਕੀ ਟੂਰਨਾਮੈਂਟ ਕਰਵਾਇਆ ਗਿਆ। ਟੂਰਨਾਮੈਂਟ ਦੇ ਉਦਘਾਟਨ ਮੌਕੇ ਮੈਂਬਰ ਪਾਰਲੀਮੈਂਟ ਸ਼੍ਰੀ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਸਿੰਘ ਕੰਗ ਅਤੇ ਹਲਕਾ ਵਿਧਾਇਕ ਦਿਨੇਸ਼ ਚੱਡਾ ਖਾਸ ਤੌਰ ਤੇ ਪਹੁੰਚੇ। ਮਾਲਵਿੰਦਰ ਸਿੰਘ ਕੰਗ ਵੱਲੋਂ ਟੂਰਨਾਮੈਂਟ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਕੰਗ ਨੇ ਦਸ਼ਮੇਸ਼ ਹਾਕੀ ਕਲੱਬ ਵੱਲੋਂ ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਕੀਤੇ ਜਾ ਰਹੇ ਉਪਰਾਲਿਆਂ ਦੀ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ ਹਾਕੀ ਸਾਡੀ ਮਾਂ ਖੇਡ ਹੈ ਤੇ ਇਸੇ ਦੌਰਾਨ ਉਹਨਾਂ ਆਪਣੇ ਐਮਪੀ ਲੈਂਡ ਫੰਡ ਵਿੱਚੋਂ ਪੰਜ ਲੱਖ ਰੁਪਏ ਦੀ ਗਰਾਂਟ ਦੇਣ ਦਾ ਵੀ ਵਾਅਦਾ ਕੀਤਾ ਤੇ ਕਿਹਾ ਕਿ ਸਟੇਡੀਅਮ ਦਾ ਸੁੰਦਰੀਕਰਨ ਕੀਤਾ ਜਾਵੇਗਾ। ਤੇ ਇਸੇ ਦੌਰਾਨ ਕੰਗ ਨੇ ਜਿਮਨੀ ਚੋਣਾਂ ਦੀਆਂ ਚਾਰ ਹੀ ਸੀਟਾਂ ਤੇ ਜਿੱਤ ਦਾ ਵੀ ਦਾਅਵਾ ਕੀਤਾ ਹੈ।
ਜਿਹੜੀ ਕ੍ਰਿਕਟ ਆਈ ਹੈ ਜਦੋਂ ਦੀ, ਉਹਨੂੰ ਗਲੋਰੀਫਾਈ ਬੜਾ ਕੀਤਾ ਗਿਆ, ਉਹਦੀ ਮਾਰਕੀਟਿੰਗ ਬਹੁਤ ਵੱਡੇ ਸਤਰ ਤੇ ਹੋਈ ਹੈ, ਜਿਹਦੇ ਕਰਕੇ ਆਮ ਜਨ ਸਧਾਰਨ ਜਿਹੜਾ ਹਾਕੀ 'ਚ ਬਹੁਤ ਇੰਟਰਸਟ ਲੈਂਦਾ ਸੀ, ਉਹ ਕ੍ਰਿਕਟ ਦੇ ਸਟੇਡੀਅਮ ਵੱਲ ਚਲੇ ਗਿਆ। ਪਰ ਪਿਛਲੇ ਪੰਜ ਸੱਤ ਸਾਲਾਂ 'ਚ ਅਸੀਂ ਦੇਖ ਰਹੇ ਹਾਂ ਕਿ ਪੰਜਾਬ 'ਚ ਔਰ ਦੇਸ਼ 'ਚ ਹਾਕੀ ਦਾ ਰੁਝਾਨ ਵੱਧ ਰਿਹਾ ਹੈ ਔਰ ਪੰਜਾਬ ਦੇ ਔਰ ਦੇਸ਼ ਦੇ ਖਿਡਾਰੀਆਂ ਦੀ ਪਰਫਾਰਮੈਂਸ ਵੀ ਚੰਗੀ ਰਹੀ ਔਰ ਹਾਕੀ ਦੇ ਵੀ ਤਮਾਮ ਜਿਹੜੇ ਸੰਸਥਾਵਾਂ ਆ, ਚਾਹੇ ਐਵੇਂ ਦੀ ਕਲੱਬ ਹੈ, ਚਾਹੇ ਜਿਹੜੀ ਪ੍ਰੋਫੈਸ਼ਨਲ ਲੀਗ ਕਰਾਈ ਜਾਂਦੀ ਹੈ, ਉਹਦੇ ਨਾਲ ਉਹਦੇ ਪ੍ਰਤੀ ਲੋਕਾਂ ਦਾ ਝੁਕਾਅ ਵੱਧ ਰਿਹਾ ਔਰ ਐਵੇਂ ਦੇ ਉਪਰਾਲੇ ਕਰਨ ਦੀ ਲੋੜ ਵੀ ਹੈ, ਮਾਰਕੀਟਿੰਗ ਕਰਨ ਦੀ ਲੋੜ ਹੈ। ਵੱਧ ਤੋਂ ਵੱਧ ਉਹਨੂੰ ਜਿਹੜਾ ਆ ਮਾਡਰਨ ਜਿਹੜੀ ਸਿਚੁਏਸ਼ਨ ਹੈ, ਚਾਹੇ ਉਹ ਮੀਡੀਆ ਹੈ, ਚਾਹੇ ਸੋਸ਼ਲ ਮੀਡੀਆ, ਉਹਨਾਂ ਉਹਦੇ ਰਾਹੀਂ ਪ੍ਰਮੋਟ ਕਰਨ ਦੀ ਵੀ ਲੋੜ ਹੈ। ਐਮਪੀ ਸਾਹਿਬ, ਜਿਹੜੀ ਚਾਰਾਂ ਵਿਧਾਨ ਸਭਾ ਦੇ ਆਪਣੇ ਆਪਣੇ ਸਮੀਕਰਨ ਹੈ, ਆਪਣੇ ਆਪਣੇ ਜਿਹੜੀਆਂ ਇਲੈਕਸ਼ਨ ਕੰਪੇਨ ਦਾ ਤਰੀਕ ਤੌਰ ਤਰੀਕਾ ਰਿਹਾ ਹੈ, ਲੇਕਿਨ ਮੁੱਖ ਤੌਰ ਤੇ ਜਦੋਂ ਅਸੀਂ ਕੰਪੇਨ 'ਚ ਅਸੀਂ ਆਪ ਵੀ ਰਹੇ ਹਾਂ, ਜਦੋਂ ਢਾਈ ਸਾਲਾਂ ਦੀ ਸਰਕਾਰ ਵੱਲ ਲੋਕ ਝਾਤੀ ਮਾਰਦੇ, ਭਗਵੰਤ ਮਾਨ ਦੀ ਸਰਕਾਰ, ਤੇ ਲੋਕਾਂ ਦਾ ਭਰੋਸੇਯੋਗਤਾ ਵਧੀ ਹੈ। ਕੈਂਡੀਡੇਟ ਜਿਹੜੇ ਅਸੀਂ ਦਿੱਤੇ ਆ, ਉਹਨਾਂ ਦਾ ਕਰੈਕਟਰ, ਉਹਨਾਂ ਦੀ ਕਾਰਗੁਜ਼ਾਰੀ, ਉਹਨਾਂ ਦਾ ਲੋਕਾਂ 'ਚ ਹਰਮਨ ਪਿਆਰਤਾ ਕਾਫੀ ਵੱਧ ਹੈ ਔਰ ਤਮਾਮ ਜਿਹੜੇ ਐਸਪੈਕਟ ਹੈ, ਤਮਾਮ ਸਮੀਕਰਨ ਹੈ ਰਾਜਨੀਤਿਕ, ਉਹਦੇ ਹਿਸਾਬ ਨਾਲ ਸਾਨੂੰ ਲੱਗਦਾ ਹੈ ਵੀ ਚਾਰੇ ਸੀਟਾਂ ਆਮ ਆਦਮੀ ਪਾਰਟੀ ਵੱਡੇ ਮਾਰਜਨ ਨਾਲ ਜਿੱਤੂਗੀ।
ਗਿੱਦੜਬਾਹੇ 'ਚ ਇੱਕ
ਦੇਖੋ, ਪੈਸੇ ਇਕੱਲੇ ਵੰਡਦੇ ਨਹੀਂ, ਉਹਨਾਂ ਨੇ ਕਈ ਗਲਤ ਤਰੀਕੇ ਨਾਲ ਪੋਸਟਰ ਚਿਪਕਾਏ, ਥ੍ਰੈਟ ਕੀਤਾ। ਅੱਜ ਸੁਖਜਿੰਦਰ ਰੰਧਾਵਾ ਉੱਥੇ ਆਮ ਪਾਰਟੀ ਦੇ ਵਰਕਰਾਂ ਨੂੰ ਮੀਡੀਆ ਦੇ ਸਾਹਮਣੇ ਗਾਲਾਂ ਕੱਢ ਰਿਹਾ। ਸੋ ਇਹ ਇਹਨਾਂ ਦੀ ਗੁੰਡਾਗਰਦੀ ਔਰ ਧੌਂਸਬਾਜ਼ੀ, ਇਹ ਤੋਂ ਪੰਜਾਬ ਦੇ ਲੋਕ ਅੱਕੇ ਹੋਏ ਆ। ਤਾਂ ਉਹਨਾਂ ਨੇ ਵੋਟ ਦੀ ਜਿਹੜੀ ਚੋਟ ਕਰਕੇ ਇਹਨਾਂ ਨੂੰ ਸਬਕ ਸਿਖਾਇਆ।
ਚੰਨੀ ਸਾਹਿਬ ਵੱਲੋਂ ਪਹਿਲਾਂ ਬਿਆਨ ਦਿੱਤਾ ਜਾਂਦਾ, ਉਸ ਤੋਂ
ਫੰਡਾਂ ਦੀ ਕਿਆ ਪੋਜੀਸ਼ਨ ਹੈ ਸਰ ਸ਼ਹਿਰ?
ਦੇਖੋ, ਚੰਨੀ ਸਾਹਿਬ ਮੀ ਟੂ ਲਈ ਮਸ਼ਹੂਰ ਹੈ ਔਰ ਹਮੇਸ਼ਾ ਉਹਨਾਂ ਦੀ ਜਿਹੜੀ ਅੰਦਰਲੀ ਮਾਨਸਿਕਤਾ ਆ ਧੀਆਂ ਭੈਣਾਂ ਬਾਰੇ ਮਾੜੀ, ਉਹਦਾ ਉਹ ਕਿਤੇ ਨਾ ਕਿਤੇ ਪ੍ਰਗਟਾਵਾ ਕਰਦੇ ਰਹਿੰਦੇ ਆ। ਪਿਛਲੇ ਦਿਨਾਂ 'ਚ ਉਹਨਾਂ ਨੇ ਗਿੱਦੜਬਾਹੇ 'ਚ ਵੀ ਇਸੇ ਤਰੀਕੇ ਨਾਲ ਤੋਹੀਨ ਕੀਤੀ, ਸ਼ਬਦ ਵੀ ਇੰਨੇ ਘਟੀਆ ਬੋਲੇ ਧੀਆਂ ਭੈਣਾਂ ਲਈ ਵੀ ਮੈਂ ਤੁਹਾਡੇ ਸਾਹਮਣੇ ਨਹੀਂ ਬੋਲ ਸਕਦਾ। ਬਾਅਦ 'ਚ ਮਾਫੀ ਮੰਗ ਲੈਂਦੇ, ਲੇਕਿਨ ਮਸਲਾ ਮਾਫੀ ਦਾ ਨਹੀਂ, ਇਹ ਵਾਰ-ਵਾਰ ਜਿਹੜਾ ਹੈਬਚੁਅਲ ਜਿਸ ਤਰੀਕੇ ਨਾਲ ਆਦਤਾਂ ਪਈਆਂ ਇਹਨਾਂ ਨੂੰ, ਇਸ ਤਰੀਕੇ ਦੀ ਸ਼ਬਦਾਵਲੀ ਵਰਤਦੇ ਆ, ਉਹਦੇ ਲਈ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਮਾਫ ਨਹੀਂ ਕਰਨਾ, ਨਾ ਚੰਨੀ ਸਾਹਿਬ ਨੂੰ ਮਾਫ।
ਕੰਗ ਸਾਹਿਬ, ਫੰਡ ਆਉਣ ਦੀ ਕਿਆ ਪੋਜੀਸ਼ਨ ਹੈ?
ਹੈਗੀ। ਦੇਖੋ, ਡਿਵੈਲਪਮੈਂਟ ਕੰਟੀਨਿਊ ਪ੍ਰੋਸੈਸ ਹੈ ਔਰ ਮੈਨੂੰ ਲੱਗਦਾ ਹੈ ਇਹ ਮਾਨ ਸਾਹਿਬ ਦੀ ਸਰਕਾਰ, ਸਾਡੇ ਸਾਰੇ ਜੋ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਆਪਣੇ ਆਪਣੇ ਏਰੀਏ ਲਈ ਜੋ ਡਿਮਾਂਡ ਕਰਦੇ ਆ, ਸਰਕਾਰ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੀ
ਐਮਪੀ ਸਾਹਿਬ, ਲਾਸਟ ਕੁਐਸਚਨ ਹੈ ਜਿਹੜਾ।
ਔਰ ਇਹੋ ਜਿਹੇ ਲੋਕਾਂ ਦਾ ਕੋਈ ਲਿਹਾਜ਼ ਨਹੀਂ ਹੋਣਾ ਚਾਹੀਦਾ। Thank you. ਜਿਹੜਾ ਬੱਤੀਵਾਂ ਦਸ਼ਮੇਸ਼ ਹਾਕੀ ਕਲੱਬ ਵੱਲੋਂ ਹਾਕੀ ਦਾ ਟੂਰਨਾਮੈਂਟ ਕਰਾਇਆ ਜਾ ਰਿਹਾ, ਉਹਦੇ ਲਈ ਸਾਰੇ ਪ੍ਰਬੰਧਕ ਟੀਮ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ, ਵਧਾਈ ਦਿੰਦਾ। ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਔਰ ਡੀਸੀ ਸਾਹਿਬ ਨਾਲ ਅੱਜ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਮੈਨੂੰ ਲੱਗਦਾ ਹੈ ਵੀ ਇਹ ਜਿਹੜਾ ਉਪਰਾਲਾ ਆ ਇਹਨਾਂ ਦਾ, ਕਈ ਦਸ਼ਕਾਂ ਤੋਂ ਜਿਹਨੇ ਪੰਜਾਬ ਨੂੰ ਔਰ ਦੇਸ਼ ਨੂੰ ਬਿਹਤਰੀਨ ਖਿਡਾਰੀ ਦਿੱਤੇ ਆ, ਇਹੋ ਜਿਹੇ ਕਲੱਬਾਂ ਕਰਕੇ ਹੀ ਅੱਜ ਹਾਕੀ ਜਿਹੜੀ ਆ ਪੰਜਾਬ ਦੀ ਬਹੁਤ ਬਿਹਤਰ ਉਚਾਈਆਂ ਤੇ ਪਹੁੰਚੀ ਹੈ।
ਅੰਪਾਇਰਸ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮੈਚ ਜਲਦੀ ਸ਼ੁਰੂ ਕੀਤਾ ਜਾਵੇ।
ਔਰ ਮੈਂ ਸੈਣੀ ਸਾਹਿਬ ਨੂੰ, ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦਾ ਔਰ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਮੈਨੂੰ ਅੱਜ ਇੱਥੇ ਆਉਣ ਦਾ ਮੌਕਾ ਦਿੱਤਾ।
ਕਲੱਬ ਦੇ ਲਈ ਜਾਂ ਗਰਾਊਂਡ ਦੇ ਲਈ ਕੀ ਕਰੂਗੇ ਤੁਹਾਡੀ ਸਰਕਾਰ?
ਦੇਖੋ, ਇੱਕ ਤੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਦਾ ਆਪ ਵੀ ਮੰਨਣਾ ਔਰ ਸਾਰੇ ਪ੍ਰਬੰਧਕ ਟੀਮ ਨੇ ਵੀ ਕਿਹਾ ਵੀ ਇੱਥੇ ਐਸਟ੍ਰੋਟਰਫ ਲੱਗਣਾ ਚਾਹੀਦਾ। ਉਹਦੇ ਲਈ ਅਸੀਂ ਸਾਰੇ ਇੱਕ ਡੀਸੀ ਸਾਹਿਬ ਵੀ ਔਰ ਅਸੀਂ ਇੱਕ ਐਫਰਟ ਕਰਾਂਗੇ ਕਿ ਟਰਫ ਲੱਗੇ। ਬਾਉਂਡਰੀ ਵਾਸਤੇ ਪੰਜ ਲੱਖ ਰੁਪਏ ਦੀ ਜਿਹੜੀ ਐਮਪੀ ਲੈਡ ਦੀ ਗਰਾਂਟ, ਉਹਦੀ ਤੇ ਮੈਂ ਅੱਜ ਅਨਾਉਂਸਮੈਂਟ ਕਰ ਹੀ ਦਿੱਤੀ ਹੈ। ਘੱਟ ਵੱਧ ਪਊਗਾ, ਹੋਰ ਵੀ ਕਰਾਂਗੇ, ਲੇਕਿਨ ਇਸ ਕਲੱਬ ਨੂੰ ਬਚਾ ਕੇ ਰੱਖਣਾ ਔਰ ਇਸ ਕਲੱਬ ਨੂੰ ਬਿਹਤਰ ਇਨਫਰਾਸਟ੍ਰਕਚਰ ਦੇਣਾ, ਇਹ ਪੰਜਾਬ ਸਰਕਾਰ ਆਪਣੀ ਜ਼ਿੰਮੇਵਾਰੀ ਸਮਝਦੀ ਔਰ ਇਹਦੇ ਲਈ ਹਰ ਸੰਭਵ ਅਸੀਂ ਸਾਰੇ ਕੋਸ਼ਿਸ਼ ਕਰਾਂਗੇ।
ਸਮੇਂ ਸਮੇਂ ਤੇ ਸਰਕਾਰਾਂ ਆਈਆਂ, ਦਾਅਵੇ ਸਾਰੇ ਲਗਾ ਗਏ।
ਹਾਂ, ਮੈਂ ਤਾਂ ਹੀ ਕਿਹਾ ਨਾ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਦਾ ਤਾਂ ਮੈਨੂੰ ਪਤਾ ਨਹੀਂ, ਅਸੀਂ ਤੇ ਜੋ ਕਹਾਂ ਕਵਾਂਗੇ ਉਹ ਕਰਾਂਗੇ ਵੀ। ਔਰ ਕਿਉਂਕਿ ਬਤੌਰ ਸਪੋਰਟਸਮੈਨ ਮੈਨੂੰ ਆਪਣਾ ਨਿੱਜੀ ਬੜਾ ਇੰਟਰਸਟ ਰਹਿੰਦਾ ਔਰ ਮੈਨੂੰ ਉਮੀਦ ਪੂਰੀ ਹੈ, ਕਿਉਂਕਿ ਟਰਫ ਜਿਹੜੀ ਆ ਉਹ ਮੇਰੀ ਡਿਸਕ੍ਰਿਸ਼ਨ 'ਚ ਨਹੀਂ ਹੈ, ਤਾਂ ਹੀ ਮੈਂ ਅਨਾਉਂਸਮੈਂਟ ਨਹੀਂ ਕੀਤੀ, ਲੇਕਿਨ ਪੰਜਾਬ ਸਰਕਾਰ ਔਰ ਭਾਰਤ ਸਰਕਾਰ ਤੋਂ ਕੋਸ਼ਿਸ਼ਾਂ ਕਰਕੇ ਉਹਦੇ ਲਈ ਫੰਡ ਜਿਹੜੇ ਆ ਜੁਟਾਏ ਜਾਣਗੇ ਔਰ ਬਾਉਂਡਰੀ ਔਰ ਬਾਕੀ ਤਮਾਮ ਜਿਹੜੀਆਂ ਇਨਫਰਾਸਟ੍ਰਕਚਰ ਨਾਲ ਸੰਬੰਧਿਤ ਚੀਜ਼ਾਂ ਉਹ ਐਮਪੀ ਲੈਡ ਚੋਂ ਹੀ ਅਸੀਂ ਪੂਰੀਆਂ ਕਰਾਂਗੇ।
ਕੀ ਕਾਰਨ ਸਮਝਦੇ ਆ ਤੁਸੀਂ?